ਦੱਸਿਆ ਜਾਂ ਕਿ ਸਾਰਾ ਜਦੋਂ ਵੀ ਜੋ ਵੀ ਜਦੋਂ ਇੱਥੇ ਆਏ ਆ ਮੈਂ ਜੇਬਲੀਦਾਰਾ ਰੋਜ਼ ਦੀ ਦਰ ਆਇਆ ਵਾ ਬੰਦਾ ਆ ਕੇ ਪਿੱਛੋਂ ਮੇਰੇ ਗੋਲੀ ਮਾਰੀ ਉਹਨੇ ਪਰ ਉਹ ਗੋਲੀ ਵਿੱਚੋਂ ਨਿਕਲੀ ਨਹੀਂ ਆ ਵਿੱਚੇ ਫਸ ਗਈ ਫਸ ਗਈ ਗੋਲੀ ਬਾਅਦ ਵਿੱਚ ਜਦੋਂ ਮੈਂ ਆਪਣਾ ਲਾਇਸੈਂਸ ਅਸਲੀ ਹਥਿਆਰ ਲਾਇਸੈਂਸੀ ਹਥਿਆਰ ਕੱਟਿਆ ਵਾ ਅੱਗੇ ਜਾ ਕੇ ਭੱਜ ਕੇ ਤੇ ਉਹਨੇ ਦੇਖ ਕੇ ਤਾਂ ਉਹਨੂੰ ਪਤਾ ਲੱਗ ਗਿਆ ਕਿ ਇੱਥੇ ਵੀ ਹਥਿਆਰ ਹੈ ਤੇ ਫਿਰ ਉਹ ਭੱਜਦਾ ਭੱਜਦਾ ਫਾਇਰ ਕਰਨ ਲੱਗ ਪਿਆ ਅੱਛਾ ਭੱਜਦਾ ਭੱਜਦਾ ਫਾਇਰ ਕਰਨ ਲੱਗ ਪਿਆ ਕਿੰਨੇ ਜਣੇ ਸੀਗੇ ਬਾਈ ਜੀ ਦੋ ਜਣੇ ਸੀ ਇੱਕ ਪਰਲੀ ਸਾਈਡ ਬਾਈਕ ਤੇ ਖੜਾ ਸੀ ਫੇਸ ਕਵਰ ਸੀ ਜੀ ਇਹ ਕਿਦਾਂ ਫੇਸ ਕਵਰ ਸੀ ਜ ਤੇ ਭਾਰੀ ਹੁਣ ਮੈਂ ਅਸਲ ਜਿਹੜੀ ਬੇਨਤੀ ਕਰਨਾ ਚਾਹਨਾ ਪੁਲਿਸ ਪ੍ਰਸ਼ਾਸਨ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਤੇ ਸਰਕਾਰ ਨੂੰ ਵੀ ਇਹ ਕੇਸ ਦੇ ਵਿੱਚ ਸਾਨੂੰ ਨਾ ਥ੍ਰੈਡ ਕੀਤਾ ਜਾਵੇ ਹੂੰ ਤੁਹਾਨੂੰ ਕਿਥੇ ਰੈਡ ਕੀਤਾ ਜਾ ਰਿਹਾ ਹੈ ਇਹ ਮੇਰੇ ਕਹਿਣ ਦਾ ਭਾਵ ਹੈ ਕਿ ਸਾਨੂੰ ਨਾ ਇਸ ਕੇਸ 'ਚ ਤੰਗੀ ਦਿੱਤੀ ਜਾਵੇ ਕਿ ਤੁਹਾਡਾ ਹਥਿਆਰ ਰੱਖਣਾ ਵਾ ਜਾਂ ਜਬਤ ਕਰਨਾ ਜਾਂ ਇਹ ਕਰਨਾ ਅਜੇ ਤਾਂ ਬਿਲਕੁਲ ਹੀ ਮਰ ਗਿਆ ਜੀ ਕੌਣ ਕਹਿ ਰਿਹਾ ਹਥਿਆਰ ਰੱਖਣਾ ਤੁਹਾਡਾ ਉਹ ਕਹਿ ਰਹੀ ਹੈ ਜੀ ਸਾਡੇ ਅਫਸਰਾਂ ਦਾ ਆਰਡਰ ਆਇਆ ਵਾ ਕਿ ਅਸੀਂ ਉੱਪਰ ਹੱਲੇ ਭੇਜਣਾ ਜੀ ਜਿਵੇਂ ਹੁਣੇ 15-20 ਮਿੰਟ ਪਹਿਲੇ ਤੁਹਾਡੇ ਫਾਇਰਿੰਗ ਹੋਈ ਆ ਰ ਆ ਜਾਂਦੇ ਫੇ ਜੇ ਮੈਂ ਮਰ ਭਰ ਗਿਆ ਜੀ ਇਹ ਪੁਲਿਸ ਦੇ ਬੱਲੇ ਆ ਨਹੀਂ ਆ ਜਾਂਦੇ ਕੋਈ ਘਟਨਾ ਹੋ ਗਈ ਇਹੋ ਜੀ ਰੱਬ ਨਾ ਕਰੇ ਪੁਲਿਸ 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 ਕੋਲ ਸੇ ਦੀ ਹੋਊਗੀ ਜੁਮੇਵਾਰ ਜੇ ਮੈਨੂੰ ਕੁਝ ਵੀ ਮੇਰੀ ਜਾਨ ਨੂੰ ਹੋ ਗਿਆ ਕਿਉਂਕਿ ਹੁਣ ਤਾਂ ਤੁਹਾਡੇ ਕੋ ਅਸਲਾ ਸੀਗਾ ਤੁਸੀਂ ਬਚ ਗਏ ਹੋ ਮੈਂ ਕਈ ਵਾਰ ਕਹਿ ਚੁੱਕਾ ਮੈਨੂੰ ਥ੍ਰੈਡ ਆ ਥ੍ਰੈਡ ਆ ਸਿਕਿਉਰਟੀ ਦੇ ਦਿਓ ਫੇ ਲੈ ਲੈਂਦਾ ਅਸਲੇ ਅਸੀਂ ਕਰਨੇ ਡੱਬਣਾ ਲੱਗੂ ਮਨੇ ਲਾ ਲਾ ਬਾਹਰ ਜਾ ਕੇ ਜਾ ਘੁੰਮਣੇ ਸਿਕਿਉਰਟੀ ਦਿੰਦੇ ਨਹੀਂ ਕਿਉਂ ਕਿਉਂ ਨਹੀਂ ਦਿੰਦੇ ਜੇ ਮੰਗ ਲਓ ਜੀ ਤੁਸੀਂ ਪੇ ਕਰੂਗੇ ਉਹਨਾਂ ਨੂੰ ਜੇ ਅਸੀਂ ਹੁਣ ਮਾੜੇ ਘਰ ਦਾ ਦਵਾ ਜਿਹਨਾਂ ਨੂੰ ਥ੍ਰੈਡ ਆ ਲੋਕਾਂ ਲਈ ਕੰਮ ਕਰਦੇ ਆ ਤੇ ਅਸੀਂ ਪੇ ਕਰਨੀ ਜਿਹੜੀ ਇੰਨੀ ਇੰਨੀ ਸਿਕਿਉਰਿਟੀ ਦਿੱਤੀ ਪਈ ਆ ਆ ਜਿਹੜੇ ਐਕਸ ਹੋ ਗਏ ਆ 20 ਵੀਹ ਸਾਲ ਹੋ ਗਏ ਉਤਰਿਆ ਨੂੰ ਇਹਨਾਂ ਨੂੰ ਮੰਤਰੀਆਂ ਬੱਧਾ ਦੋ ਤੇ ਪੰਜ ਪੰਜ 10 10 ਗਨਮੈਨ ਦਿੱਤੇ ਵੇ ਬੁੱਢੇ ਗੋਡੇ ਇਹਨਾਂ ਦੇ ਘਸਨ ਤੇ ਆਏ ਪੇ ਕਬਰਾਂ 'ਚ ਗੋਡੇ ਆ ਤੇ ਇੰਨੀ ਸਿਕਿਉਰਟੀਆਂ ਦਿੱਤੀਆਂ ਪਈਆਂ ਲੈ ਹੁਣ ਅਸਲ ਕਾਰਨ ਮੈਂ ਦੱਸਦਾ ਕਿਉਂ ਕਿਉਂਕਿ ਉਹ ਲੋਕ ਹੈਗੇ ਸਮਾਜਦਾਰ ਲੋਕ ਰਾਜੇ ਲੋਕ ਪੰਜਾਬ ਦੇ ਰਾਜੇ ਉਹ ਆਪਣੇ ਆਪ ਨੂੰ ਕਹੋਂਦੇ ਆ ਤਾਂ ਉਹਨਾਂ ਨੂੰ ਸਿਕਿਉਰਿਟੀ ਦਿੰਦੇ ਅਸੀਂ ਹੈਗੇ ਗਰੀਬ ਲੋਕ ਦਬੇ ਕੁਚਲੇ ਲੋਕ ਐਸਸੀ ਸਮਾਜ ਤੋਂ ਵਾਲਮੀਕ ਸਮਾਜ ਸਾਡੇ ਨਾਲ ਬੇਤਪਾਬ ਕਰਦੇ ਜੀ ਪੁਲਿਸ ਵੀ ਤੇ ਸਰਕਾਰ ਨੇ ਹੁਣ ਅਸਲਾ ਸੀਗਾ ਤੁਸੀਂ ਜਵਾਬੀ ਜਵਾਬ ਫਾਇਰ ਦੇਣ ਲੱਗੇ ਸੀ ਉਤੋਂ ਪਹਿਲੇ ਹੀ ਡਰ ਕੇ ਭੱਜ ਗਏ ਜੇ ਰਾਜ ਚ ਕੋਈ ਅਭਿਨਵੀ ਹੋ ਜਵੇ ਫੇਰ ਤੁਹਾਡੇ ਕੋ ਅਸਲਾ ਨਹੀਂ ਹੋਊਗਾ ਪੁਲਿਸ ਅਸਲਾ ਲੈ ਜੀਗੇ ਮੈਂ ਆਪਣਾ ਵੈਪਨ ਲੈਣਾ ਵਾ ਮੈਂ ਆਪਣਾ ਵੈਪਨ ਤੋਂ ਬਿਨਾ ਉਹੀ ਹੁਣ ਵੈਪਨ ਕਰਕੇ ਤੁਹਾਡਾ ਬਚਾਅ ਹੋ ਗਿਆ ਮੈਨੂੰ ਫੜ ਲੈਣ ਜਿਹੜੇ ਨੇ ਮੇਤੇ ਫਾਇਰ ਕੀਤਾ ਉਹਨੂੰ ਦੇਲਦ ਦੇਣ ਮੇਰਾ ਵੈਪਨ ਵੀ ਲੈ ਲੈਣ ਸਭ ਕੋ ਲੈਣਾ ਮੈਨੂੰ ਕੋਈ ਨਹੀਂ ਚਾਹੀਦਾ ਮੈਨੂੰ ਪਤਾ ਉਹ ਮੇਰੀ ਜਾਨ ਮਾਲ ਦੀ ਰੱਖਿਆ ਹੋਊਗੀ ਜੋ ਤੱਕ ਮੇਰੀ ਜਾਨ ਮਾਲ ਦੀ ਰੱਖਿਆ ਨਹੀਂ ਮੈਨੂੰ ਸਿਕਿਉਰਿਟੀ ਦੇਣ ਕੀ ਲੱਗਦਾ ਬਾਈ ਜੀ ਕੋਣ ਆ ਜਿਹੜੇ ਵਿਅਕਤੀ ਆਏ ਸੀ ਸ਼ੱਕ ਹੈਗਾ ਕਿਸੇ ਦੇ ਉੱਤੇ ਕਿ ਨਹੀਂ ਤੇ ਕੋਈ ਸ਼ੱਕ ਤਾਂ ਅਨੇਕਾਂ ਦੇ ਐਸਸੀਐਸਟੀ ਐਡ ਦੇ ਪਰਚੇ ਕਰਾਏ ਆ ਜਿਹੜੇ ਲੋਕ ਜੋ ਦਬੇ ਕੁਚਲੇਆਂ ਨੂੰ ਧਮਕਾਉਂਦੇ ਆ ਡਰਾਉਂਦੇ ਆ ਜਾਤੀ ਚੁਦੀ ਸ਼ਬਦ ਬੋਲਦੇ ਆ ਉਹਦੇ ਵਿੱਚ ਕਈ ਗੈਂਗਸਟਰ ਵੀ ਆ ਜਿਹੜੇ ਜਦੋਂ ਕੋਈ ਦਬੇ ਕੁਚਲੇ ਲੋਕਾਂ ਨੂੰ ਮਾਰ ਕੁੱਟ ਕਰਦੇ ਵੱਟਕੋਕ ਕਰਦੇ ਆ ਉਹਦੇ ਨਾਲ ਪੂਰਾ ਸਟੈਂਡ ਲਈਦਾ ਪਰਚਾ ਕਰਾਈਦਾ ਉਹ ਦੁਸ਼ਮਣੀ ਸਾਡੇ ਨਾਲ ਕੱਢਦੇ ਆ ਕਿ ਇਹਨਾਂ ਨੇ ਕਰਾਇਆ ਕਿ ਉਹ ਅਸੀਂ ਕਰਾਇਆ ਕਿਉਂਕਿ ਅਸੀਂ ਪੁਲਿਸ ਨੂੰ ਕਹੀਦਾ ਸੱਚ ਕਰ ਜੇ ਇਹਨਾਂ ਧੱਕਾ ਹੋਇ بس ਇਹੀ ਗੱਲ ਦੀ ਦੁਸ਼ਮਣੀ ਨਸ਼ਾ ਵੇਚਦੇ ਲੋਗ ਉਹਨਾਂ ਨੂੰ ਰੋਕੀ ਦਾ ਨਾਂ ਕਰੋ ਸ਼ਰੀਆਮ ਚਿੱਟਾ ਵੇਚਦੇ ਰੋਕਦੇ ਆ ਉਹ ਲੜਦੇ ਸਾਡੇ ਨਾਲ ਇਹਨਾਂ ਨੇ ਸਾਡੇ ਵਪਾਰ ਉਹਨਾਂ ਵਿੱਚੋਂ ਕੋਈ ਹੋ ਸਕਦਾ ਹਨ ਉਹਨਾਂ ਵਿੱਚੋਂ ਕੋਈ ਹੋ ਸਕਦਾ ਦੋ ਜਣਾਂ ਸਾਨੂੰ ਸੱਜਣ ਪੌਣੇ ਦੇ 10 ਵਜੇ ਸੂਚਨਾ ਮਿਲੀ ਸੀ ਹੂੰ ਕਿ ਇੱਥੇ ਜੇਮ ਦੇ ਵਿੱਚ ਗੋਲੀ ਚੱਲੀ ਹੈਗੀ ਬਾਹਰ ਹੂੰ ਤੇ ਉਹਦੇ ਸੰਦੇ ਚਾਈ ਸੀਗੇ ਆਪਾਂ ਕੈਮਰੇ ਗੂਮ ਦੇ ਚੈੱਕ ਕਰਦੇ ਪਏ ਸੀ ਠੀਕ ਹੈ ਤੇ ਜਿੱਦੇ ਕਿ ਫਾਇਰ ਹੋਇਆ ਸਰ ਇੱਥੇ ਨਹੀਂ ਅਜੇ ਇਹਦੇ ਬਾਰੇ ਨਹੀਂ ਕੋਈ ਜਾਣਕਾਰੀ ਹੈ ਕੋਈ ਜਾਣਕਾਰੀ ਮਤਲਬ ਨਹੀਂ ਖੋਲ-ਖੋਲ ਬਰਾਮਦ ਨਹੀਂ ਹੋਇਆ ਤੁਹਾਨੂੰ ਨਹੀਂ ਨਹੀਂ ਕੁਝ ਨਹੀਂ ਹੋਇਆ ਜੀ ਕੀ ਲੱਗਦਾ ਹੈ ਮਾਮਲਾ ਸਾਰਾ ਇਹ ਕੌਣ ਦੇਖਦੇ ਹੈ ਕਿ ਨਹੀਂ ਦੇਖਦੇ ਆ ਕਿ ਇਸ ਸਪਟੀਚ ਦੇ ਵਿੱਚ ਕੀ ਹੋਇਆ ਉਹਦਾ ਕੈਮਰੇ ਦੇ ਚੈੱਕ ਕਰਦੇ ਪਏ ਜਿਵੇਂ ਦੱਸ ਰਿਹਾ ਕਿ ਲਿਆਕ ਮੇਰੇ ਪਿਸਤਲ ਵੀ ਰੱਖਿਆ ਤੇ ਫਾਇਰਿੰਗ ਕਰਨ ਦੀ ਵੀ ਉਹਨਾਂ ਨੇ ਚਾਹੀ ਹੈ ਪਰ ਗੋਲੀ ਅੜ ਗਈ ਹੈ ਵਿੱਚੇ ਦੇਖਦੇ ਆ ਜੇ ਕੋਈ ਕੋ ਸিসিਟੀਵੀ ਮਿਲਣੀ ਸਰ ਲੱਗ ਨਹੀਂ ਹਜੇ ਕੁਝ ਨਹੀਂ ਹੋਇਆ ਫਰੋਲੀ ਵੀ ਨਹੀਂ ਤੁਸੀਂ ਸিসিਟੀਵੀ ਕੋਈ ਇੱਥੇ ਬਾਜੀ ਉਹਦੇ ਕਹਦੇ ਪੀਸਮਾ ਲੱਗੀਆਂ ਹੋਈਆਂ ਚੈਕਿੰਗ ਕਰਦੇ ਆ ਉਹ ਮਾਰ ਗਿਆ ਉਹ ਲੱਗ ਗਿਆ ਚੱਲਣਾ ਕਿੰਨੇ ਕ ਜਣੇ ਸਰ ਆਏ ਸੀਗੇ ਇਹਦੇ ਬਾਰੇ ਨਹੀਂ ਪਤਾ ਲੱਗਦਾ ਇਹਨੇ ਕਹਿੰਦੇ ਦੋ ਜਣੇ ਤੁਹਾਨੂੰ ਬਿਆਨ ਲਿਖਾਇਆ ਨਹੀਂ ਸਰ ਨੇ ਨਹੀਂ ਹਜੇ ਨਹੀਂ ਕੋਈ ਜਾਣ ਪਏ ਠੀਕ ਹੈ ਕੀ ਨਾਮ ਦੀ ਆਪਣਾ ਮੇਰਾ ਐਸੀ ਸ਼ਾਮਲਾ ਕਿਹੜੇ ਥਾਣੇ ਤੋਂ ਆਏ ਜੀ ਥਾਣਾ ਡਿਵੀਜ਼ਨ ਨੰਬਰ 1 ਇਹ ਪੰਕਜ ਕੁਮਾਰ ਨੇ ਸਾਨੂੰ ਇਤਲਾ ਮਿਲੀ ਸੀ ਤੇ ਇੱਥੇ ਜਿਮ ਆਇਆ ਸੀ ਜਿਮ ਗੱਡੀ ਲਾ ਰਿਆ ਸੀ ਗੱਡੀ ਲਾਉਂਦੇ ਸਾਰੇ ਦੋ ਬੰਦੇ ਕਹਿੰਦਾ ਆਏ ਆ ਉਹਨਾਂ ਨੇ ਮਿੱਤੇ ਗੋਲੀਆਂ ਚਲਾਉਣੀ ਸ਼ੁਰੂ ਕਰ ਦਿੱਤੀ ਐ ਫਿਰ ਆਪਣੇ ਬਚਾਵਾ ਤੇ ਜਿੰਬਲ ਨੂੰ ਭੱਜਿਆ ਤੇ ਫਿਰ ਉਹ ਗੋਲੀਆਂ ਚਲਾ ਕੇ ਭੱਜ ਗਏ ਇਹਦੇ ਕੰਨ ਲੱਗੇ ਉਹ ਮਾਰ ਦੇਣੇ ਤੇ ਗੋਲੀਆਂ ਚ ਲਾਈਆਂ ਕੰਨ ਲੱਗੇ ਵੀ ਨਿਕਲੀ ਗੱਲ ਪਰ ਬਚਾਅ ਹੋ ਗਿਆ ਗੱਡੀ ਇਹਦੀ ਗੱਡੀ ਦੇ ਵਿੱਚ ਗੋਲੀ ਬੱਚੀ ਹੈ ਨਾ ਜੀ ਤੇ ਉਹ ਤੇ ਬਚਾਅ ਵਾਸਤੇ ਹੁਣ ਇਹਨਾਂ ਕੋਸ਼ਿਸ਼ ਕੀਤੀ ਦੌੜ ਕੇ ਮੁੰਡੇ ਨੇ ਕੋਲ ਬਰਾਮਤ ਹੋਏ ਇੱਕ ਜਿਹੜਾ ਗੱਡੀ ਦੇ ਵਿੱਚੋਂ ਸਾਨੂੰ ਖੋੜਨ ਵਾਲੇ ਬਾਕੀ ਅਸੀਂ ਇੱਥੋਂ ਦੇਖ ਰਹੇ ਹਾਂ ਸਰਚ ਕਰ ਰਹੇ ਹਾਂ ਜੇ ਸਾਨੂੰ ਕੋਈ ਮਿਲ ਜਾਂਦਾ ਸੀ ਜੀ ਜੀ ਵੀ ਫੁੱਟੇ ਦੇ ਵਿੱਚ ਆਇਆ ਜੀ ਜੀ ਚੈੱਕ ਕਰ ਰਹੇ ਹਾਂ ਜੇ ਪ੍ਰੋਪਰ ਸਾਨੂੰ ਕੁਝ ਲੱਭਿਆ ਨਹੀਂ ਹੈ ਜਿਹੜਾ ਦੇਖ ਰਹੇ ਕੋਈ ਕਾਰਨ ਕੋਈ ਰੰਜਿਸ਼ ਹੈ ਇਹਨਾਂ ਦੀ ਪੁੱਛਣੇ ਹੈ ਜੀ ਪੂਰੀ ਗੱਲ ਕੱਲ ਪੁੱਛਣੇ ਫਿਰ ਐਫਆਈਆ ਰਜਿਸਟਰ ਕਰ ਰਹ ਜਿੱਦਾਂ ਤੂੰ ਗੱਲ ਸਾਹਮਣੇ ਆਉਂਦੇ ਫਿਰ ਜਿਹੜਾ ਦੱਸੂਗਾ ਬੰਦਾ ਫਿਰ ਰੈਸਟ ਕਰੇ ਕਿੰਨੇ ਲੋਕ ਹੈ ਇਹਨਾਂ ਦੋ ਬੰਦੇ ਕਿਤੇ ਦੋ ਜਣੇ ਸੀਗੇ ਹੈ ਨਾ ਕਿੰਨੇ ਫਾਇਰ ਹੋਏ ਆ ਤਿੰਨ ਚਾਰ ਦੱਸਿਆ ਨੇ ਫਾਇਰ ਹੋਇਆ ਕੀ ਕੀ ਕਾਰਵਾਈ ਕੀਤੀ ਗਈ ਕਾਹਦੇ ਫੀਰ ਰਜਿਸਟਰ ਕਰਦੇ ਨੇ ਸੇ